ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਚੋਲਾ ਸਾਹਿਬ ਹੈ। ਤਾਂ ਬੜੇ ਹੀ ਮੈਂ ਕਹਿ ਸਕਦਾ ਅਸੀਂ ਭਾਗਾਂ ਵਾਲੇ, ਤੇ ਤੁਸੀਂ ਵੀ ਭਾਗਾਂ ਵਾਲੇ ਦਰਸ਼ਨ ਕਰੋ, ਭਾਗਾਂ ਵਾਲੇ ਬਣੋ। ਇਹ ਉਸ ਸਮੇਂ ਦੀਆਂ ਦੇਖੋ ਪੁਰਾਤਨ ਚੀਜ਼ਾਂ ਜਿਹੜੀਆਂ ਸਾਂਭੀਆਂ ਹੋਈਆਂ ਨੇ, ਇੱਥੇ ਗੁਰੂ ਸਾਹਿਬ ਆਏ ਸਨ।
ਸਤਿਗੁਰਾਂ ਜੀ ਨੇ ਉਹ ਇੱਥੇ ਕਿੱਲਾ ਗੱਡਿਆ ਤੇ ਉਸ ਦੇ ਨਾਲ ਆਪਣਾ ਘੋੜਾ ਬੰਨ੍ਹਿਆ।
ਜੀ।
ਸਮਾਂ ਪਾ ਕਰਕੇ ਜਿਹੜਾ ਉਹ ਕਿੱਲਾ ਉਹ ਹਰਾ ਹੋ ਗਿਆ ਔਰ ਇਸ ਨਿੰਮ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ। ਸੋ 180 ਸਾਲ ਤਕਰੀਬਨ ਕਹਿੰਦੇ ਨੇ ਪੰਜ ਪੀੜ੍ਹੀਆਂ ਤੱਕ ਲੰਗਰ ਚੱਲੀ ਗਿਆ।
ਜੀ।
ਪੰਜਵੀਂ ਪੀੜ੍ਹੀ ਨਵੀਂ ਆਈ ਨੂੰ ਉਹਨੇ ਢੱਕਣ ਚੱਕ ਦਿੱਤਾ, ਉਸ ਤੋਂ ਬਾਅਦ ਜਿਹੜੀ ਉਹ ਬਰਕਤ ਸੀ ਉਹ ਸਮਾਪਤ ਹੋ ਗਈ।
ਜੀ।
ਉਹ ਦਾਤਣ ਦਾ ਬਚਿਆ ਹੋਇਆ ਡੱਕਾ ਉਸ ਟੋਭੇ ਦੇ ਕੰਢੇ ਤੇ ਕੱਢ ਦਿੱਤਾ, ਜੋ ਕਿ ਬਹੁਤ ਭਾਰੀ ਨਿੰਮ ਦੇ ਵਿੱਚ ਰੁੱਸਿਆ।
ਜੀ, ਇਸ ਦੌਣ ਤੇ ਬਾਣ ਦੀ ਬਣੀ ਹੋਈ ਮੰਜੀ ਉੱਤੇ ਗੁਰੂ ਸਾਹਿਬ ਆਸਣ ਲਾਉਂਦੇ ਸਨ, ਉੱਤੇ ਬਹਿ ਕੇ ਭਜਨ ਬੰਦਗੀ ਜਿਹੜੀ ਹੈ ਉਹ ਕਰਦੇ ਸਨ ਗੁਰੂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਪੰਜਾਬ ਦੇ ਹਰ ਇੱਕ ਇਤਿਹਾਸ ਦੇ ਨਾਲ ਜੁੜੀ ਹੋਏ ਧਾਰਮਿਕ ਅਤੇ ਹੋਰ ਇਤਿਹਾਸਕ ਅਸਥਾਨਾਂ ਦੇ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ Ludhiana ਦੇ ਪਿੰਡ ਘੁਡਾਣੀ ਕਲਾਂ, ਜਿੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਚਰਨ ਪਾਏ ਤੇ ਪਿੰਡ ਦੇ ਵਿੱਚ ਇਤਿਹਾਸ ਨਾਲ ਜੋੜਿਆ ਪਿੰਡ ਨੂੰ। ਤੇ ਅਸੀਂ ਇਸ ਟਾਈਮ ਪਹੁੰਚੇ ਹਾਂ ਗੁਰਦੁਆਰਾ ਚੋਲਾ ਸਾਹਿਬ, ਜਿੱਥੇ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਚੋਲਾ ਸੁਸ਼ੋਭਿਤ ਹੈ, ਜੋੜਾ ਸਾਹਿਬ ਸੁਸ਼ੋਭਿਤ ਹੈ ਤੇ ਨਾਲ ਪੋਥੀ ਸਾਹਿਬ ਸੁਸ਼ੋਭਿਤ ਹੈ। ਪਿੰਡ ਘੁਡਾਣੀ ਕਲਾਂ ਭਾਵੇਂ ਕਿ ਇੱਕ ਪਿੰਡ ਆ, ਪਰ ਇਸ ਪਿੰਡ ਦੇ ਵਿੱਚ ਵੱਡਾ ਇੱਕ ਇਤਿਹਾਸ ਜਿਹੜਾ ਸਮੋਇਆ ਹੋਇਆ ਤੇ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲੇ ਗੱਲਬਾਤ ਕਰਾਂਗੇ ਕਿ ਕਿਹੜਾ ਇਤਿਹਾਸ ਹੈ, ਗੁਰੂ ਸਾਹਿਬ ਇੱਥੇ ਕਦੋਂ ਆਏ ਤੇ ਕੀ ਕੁਝ ਇੱਥੇ ਉਸ ਸਮੇਂ ਜਿਹੜਾ ਵਾਪਰਿਆ ਸੀਗਾ। ਉਸ ਸਮੇਂ ਜੋ ਇਤਿਹਾਸ ਹੈ, ਇਤਿਹਾਸ ਤੋਂ ਤੁਹਾਨੂੰ ਚਾਨਣਾ ਪਾਵਾਂਗੇ। ਤਾਂ ਅਸੀਂ ਗੁਰੂ ਘਰ ਦੇ ਵਿੱਚ ਆ ਚੁੱਕੇ ਹਾਂ ਤੇ ਤੁਹਾਨੂੰ ਅਸੀਂ ਥੋੜ੍ਹਾ ਇਤਿਹਾਸ ਪੜ੍ਹ ਕੇ ਵੀ ਸੁਣਾਵਾਂਗੇ ਤੇ ਉਸ ਤੋਂ ਬਾਅਦ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਕਿ ਉਹ ਇਤਿਹਾਸ ਕੀ ਹੈ, ਇਤਿਹਾਸਕ ਪੰਨੇ ਕੀ ਨੇ, ਗੁਰੂ ਸਾਹਿਬ ਜਦੋਂ ਇੱਥੇ ਪਹੁੰਚੇ ਸਨ। ਤਾਂ ਤੁਸੀਂ ਇੱਧਰ ਦੇਖ ਸਕਦੇ ਹੋ, ਤਾਂ ਇਤਿਹਾਸ ਇੱਥੇ ਲਿਖਿਆ ਹੋਇਆ ਹੈ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਘੁਡਾਣੀ ਕਲਾਂ, Ludhiana. ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ 25 ਫੱਗਣ 1688 ਬਿਕਰਮੀ 1631 ਈਸਵੀ ਨੂੰ ਘੁਡਾਣੀ ਕਲਾਂ ਨਗਰ ਵਿੱਚ ਆਪਣੇ ਪਵਿੱਤਰ ਚਰਨ ਪਾਏ। ਤਾਂ ਇਹ GurudwaraSahib ਇਸੇ ਪਿੰਡ ਦੇ ਵਿੱਚ GurudwaraSahib ਸੁਸ਼ੋਭਿਤ ਹੈ। ਤੇ ਆਓ ਤੁਹਾਨੂੰ ਅਸੀਂ ਉਸ ਪਵਿੱਤਰ ਚੋਲਾ ਸਾਹਿਬ ਦੇ, ਪਵਿੱਤਰ ਜੋੜਾ ਸਾਹਿਬ ਦੇ ਤੇ ਪਵਿੱਤਰ ਪੋਥੀ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਗੁਰੂ ਸਾਹਿਬ ਦੇ ਇਤਿਹਾਸ ਦੇ ਨਾਲ ਜੋੜਾਂਗੇ। ਆਓ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮਨਜੀਤ ਸਿੰਘ।
ਬਾਬਾ ਜੀ, ਸ਼ੁਭ ਨਾਮ ਤੁਹਾਡਾ ਜੀ? ਬਾਬਾ ਜੀ, ਆਓ ਸੰਗਤ ਨੂੰ ਆਪਾਂ ਦਰਸ਼ਨ ਕਰਾਈਏ ਉਸ ਪਵਿੱਤਰ ਚੋਲਾ ਸਾਹਿਬ ਦੇ ਤੇ ਥੋੜ੍ਹਾ ਜਿਹਾ ਇਤਿਹਾਸ ਤੇ ਚਾਨਣਾ ਪਾਈਏ।
ਇਹ ਛੇਵੇਂ ਪਾਤਸ਼ਾਹ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਚੋਲਾ ਸਾਹਿਬ ਹੈ ਇਹ। ਤੇ ਬਾਬਾ ਇਤਿਹਾਸ ਵੀ ਜਾਣਾਂਗੇ ਅਸੀਂ ਕੀ ਇਤਿਹਾਸ ਅਤੇ ਭਾਗਾਂ ਵਾਲੇ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਕਿ ਅਸੀਂ ਇਸ ਸਥਾਨ ਤੇ ਆਏ ਹਾਂ। ਉਸ ਸਮੇਂ ਦਾ ਚੋਲਾ ਜਿਹੜਾ ਬਾਬਾ ਜੀ ਨੇ ਗੁਰੂ ਸਾਹਿਬ ਨੇ ਆਪਣੇ ਇੱਥੇ ਸੁਸ਼ੋਭਿਤ ਹੈਗਾ ਵਾ ਤੇ ਕਰਮਾਂ ਵਾਲੇ ਸਮਝਦੇ ਹਾਂ। ਇੱਧਰ ਪੋਥੀ ਸਾਹਿਬ ਤੁਹਾਨੂੰ ਦਿਖਾਵਾਂਗੇ, ਕੈਮਰਾਮੈਨ ਨੂੰ ਕਹਾਂਗੇ, ਫਿਰ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ। ਤਾਂ ਬੜੇ ਹੀ ਮੈਂ ਕਹਿ ਸਕਦਾ ਅਸੀਂ ਭਾਗਾਂ ਵਾਲੇ, ਤੇ ਤੁਸੀਂ ਵੀ ਭਾਗਾਂ ਵਾਲੇ ਦਰਸ਼ਨ ਕਰੋ, ਭਾਗਾਂ ਵਾਲੇ ਬਣੋ। ਇਹ ਉਸ ਸਮੇਂ ਦੀਆਂ ਦੇਖੋ ਪੁਰਾਤਨ ਚੀਜ਼ਾਂ ਜਿਹੜੀਆਂ ਸਾਂਭੀਆਂ ਹੋਈਆਂ ਨੇ, ਇੱਥੇ ਗੁਰੂ ਸਾਹਿਬ ਆਏ ਸਨ। ਕੀ ਇਤਿਹਾਸ ਹੈਗਾ, ਇਤਿਹਾਸ ਤੇ ਵੀ ਚਾਨਣਾ ਪਾਵਾਂਗੇ। ਇੱਧਰ ਜੋੜਾ ਸਾਹਿਬ ਜਿਹੜਾ, ਉਹ ਵੀ ਜੋੜਾ ਸਾਹਿਬ ਵੀ ਸੁਸ਼ੋਭਿਤ ਹੈ ਇੱਧਰ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਜੋੜਾ ਸਾਹਿਬ ਸੁਸ਼ੋਭਿਤ ਹੈ। ਬਹੁਤ ਹੀ ਮਨ ਜਿਹੜਾ ਉਹ ਖੁਸ਼ ਹੋਇਆ ਜੇ ਇੱਥੇ ਆ ਕੇ, ਬੜੀਆਂ ਅਸੀਸਾਂ ਜਿਹੜੀਆਂ ਨੇ ਉਹ ਮਿਲੀਆਂ ਨੇ, ਕਿਉਂਕਿ ਗੁਰੂ ਸਾਹਿਬ ਵੱਲੋਂ ਪਹਿਨੀਆਂ ਹੋਈਆਂ ਚੀਜ਼ਾਂ ਸਾਨੂੰ ਉਹ ਵਰਤੀਆਂ ਹੋਈਆਂ ਚੀਜ਼ਾਂ ਦਾ ਸਾਨੂੰ ਦਰਸ਼ਨ ਕਰਨ ਨੂੰ ਮਿਲੇ ਨੇ ਇੱਥੇ। ਤੇ ਬਾਬਾ ਜੀ ਤੋਂ ਸਾਰਾ ਇਤਿਹਾਸ ਜਾਣਿਆ। ਬਾਬਾ ਜੀ, ਕੀ ਇਤਿਹਾਸ ਕੀ ਹੈਗਾ ਗੁਰੂ ਘਰ ਦਾ ਇੱਥੇ ਜੀ?
ਵੇਲੇ ਗਵਾਲੀਅਰ ਦੇ ਕਿਲੇ ਚੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ 52 ਰਾਜਿਆਂ ਨੂੰ ਰਿਹਾ ਕਰਾਇਆ।
ਜੀ ਜੀ।
ਉਸ ਤੋਂ ਉਪਰੰਤ ਸਤਿਗੁਰੂ ਜੀ ਪ੍ਰਚਾਰ ਫੇਰੀ ਤੇ ਜਦੋਂ ਨਿਕਲੇ ਨੇ, ਉਸ ਵੇਲੇ ਸਤਿਗੁਰੂ ਜੀ ਇਸ ਨਗਰ ਵਿੱਚ ਪਹੁੰਚੇ ਨੇ 1688 ਈਸਵੀ ਨੂੰ, ਜੋ ਕਿ ਨਗਰ ਦੇ ਬਾਹਰਲੇ ਪਾਸੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ।
ਜੀ। ਜੀ। ਜੀ।
ਉਸ ਪਾਵਨ ਸਥਾਨ ਤੇ ਸਤਿਗੁਰੂ ਜੀ ਨੇ ਕਮਰ ਕੱਸਾ ਖੋਲ੍ਹਿਆ ਤੇ ਦਮ ਲਿਆ।
ਜੀ।
ਉਸ ਤੋਂ ਉਪਰੰਤ ਬਾਬਾ ਸੂਰਤੀਆ ਜੀ, ਜੋ ਕਿ ਨਗਰ ਦੇ ਨਿਵਾਸੀ ਸਨ, ਉਹ ਆਪਣੇ ਪਰਿਵਾਰ ਨੂੰ ਲੈ ਕੇ ਉੱਥੇ ਪਹੁੰਚਦੇ ਆ, ਬੇਨਤੀ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਗ੍ਰਹਿ ਵਿਖੇ ਚਰਨ ਪਾਓ, ਨਗਰ ਵਿੱਚ ਚਰਨ ਪਾਓ।
ਜੀ। ਜੀ।
ਸਤਿਗੁਰੂ ਜੀ ਉਸ ਪਰਿਵਾਰ ਦੀ ਬੇਨਤੀ ਸੁਣ ਕੇ ਉਹਨਾਂ ਦੇ ਗ੍ਰਹਿ ਵਿਖੇ ਆਉਂਦੇ ਆ ਔਰ ਉਹਨਾਂ ਦੇ ਗ੍ਰਹਿ ਵਿਖੇ ਸਤਿਗੁਰੂ ਜੀ 45 ਦਿਨ ਰੁਕਦੇ ਆ।
ਜੀ। ਜੀ।
ਇਸ ਪਾਵਨ ਸਥਾਨ ਤੇ ਸਤਿਗੁਰੂ ਜੀ ਰੋਜ਼ ਦੀਵਾਨ ਸਜਾਇਆ ਕਰਦੇ ਸਨ।
ਜੀ।
ਬਹੁਤ ਸੰਗਤਾਂ ਜੁੜਿਆ ਕਰਦੀਆਂ ਸਨ।
ਜੀ।
ਔਰ ਥੱਲੇ ਲੰਗਰ ਹਾਲ ਦੇ ਵਿੱਚ ਜੋ ਨਿੰਮ ਸਾਹਿਬ ਜੀ, ਜਿਸ ਦੇ ਆਪ ਜੀ ਦਰਸ਼ਨ ਕਰੋਗੇ ਅੱਗੇ, ਉਸ ਦੇ ਨਾਲ ਸਤਿਗੁਰੂ ਜੀ ਨੇ ਉਹ ਇੱਕ ਕਿੱਲਾ ਗੱਡ ਕੇ ਆਪਣਾ ਘੋੜਾ ਬੰਨਿਆ ਸੀ, ਜੋ ਕਿ ਅੱਜ ਬਹੁਤ ਭਾਰੀ ਨਿੰਮ ਦੇ ਰੂਪ ਦੇ ਵਿੱਚ ਸੰਗਤਾਂ ਦੇ ਸਾਹਮਣੇ ਦਰਸ਼ਨਾਂ ਵਾਸਤੇ ਹਾਜ਼ਰ ਹੈ।
ਜੀ। ਜੀ। ਜੀ।
ਸੋ ਇਸ ਤਰ੍ਹਾਂ ਕਰਕੇ 45 ਦਿਨ ਸਤਿਗੁਰੂ ਜੀ ਇਸ ਨਗਰ ਵਿੱਚ ਰਹੇ।
ਜੀ।
ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਜਦੋਂ ਸਤਿਗੁਰੂ ਜੀ ਇਸ ਨਗਰ ਤੋਂ ਜਾਣ ਲੱਗੇ, ਇਹ ਜਿਹੜਾ ਚੋਲਾ ਸਾਹਿਬ, ਪੋਥੀ ਸਾਹਿਬ ਤੇ ਜੋੜਾ ਸਾਹਿਬ ਅਤੇ ਇੱਕ ਮੰਜੀ ਜਿਸ ਦਾ ਬਾਣ ਅਤੇ ਦੌਣ ਗੁਰਦੁਆਰਾ ਨਿਮਸਰ ਸਾਹਿਬ ਵਿਖੇ ਸੁਸ਼ੋਭਿਤ ਹੈ।
ਜੀ। ਜੀ।
ਇਹ ਨਿਸ਼ਾਨੀਆਂ ਸਤਿਗੁਰੂ ਜੀ ਨੇ ਉਸ ਪਰਿਵਾਰ ਨੂੰ ਬਖਸ਼ਿਸ਼ ਕੀਤੀਆਂ।
ਜੀ।
ਨਾਲ ਹੀ ਵਰ ਦਿੱਤੇ ਕਿ ਕਢਾਣੀ ਤੋਂ ਕਢਾਣ ਸਾਹਿਬ ਬਣੇਗਾ, ਨਗਰ ਬਹੁਤ ਵਧੇਗਾ, ਕੁਦਰਤੀ ਆਫਤ ਨਗਰ ਦਾ ਕੋਈ ਨੁਕਸਾਨ ਨਹੀਂ ਕਰ ਸਕੇਗੀ ਔਰ ਬਾਹਰੋਂ ਆਇਆ ਦੁਸ਼ਮਣ ਨਗਰ ਨੂੰ ਹਰਾ ਨਹੀਂ ਸਕੇਗਾ ਔਰ ਇਹਨਾਂ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਸਰੀਰਕ ਕਸ਼ਟਾਂ ਤੋਂ ਆਰਾਮ ਆਇਆ ਕਰੇਗਾ।
ਜੀ। ਜੀ। ਜੀ।
ਇਸ ਤਰ੍ਹਾਂ ਕਰਕੇ ਬੇਅੰਤ ਵਰ ਸਤਿਗੁਰੂ ਜੀ ਨੇ ਇਸ ਨਗਰ ਨੂੰ ਦਿੱਤੇ ਔਰ ਸੰਗਤਾਂ ਨੂੰ ਇਸ ਤਰ੍ਹਾਂ ਕਰਕੇ 45 ਦਿਨ ਸਤਿਗੁਰੂ ਜੀ ਨੇ ਇਹਨਾਂ ਪਾਵਨ ਸਥਾਨਾਂ ਦੇ ਟੇਕ ਕਰਕੇ ਦਰਸ਼ਨ ਦੀਦਾਰੇ ਬਖਸ਼ਿਸ਼।
ਜੀ ਬਾਬਾ ਜੀ, ਭੜੋਲੀ ਸਾਹਿਬ ਦਾ ਵੀ ਜ਼ਿਕਰ ਹੋਇਆ, ਮੈਂ ਬਾਹਰ ਪੜ੍ਹਿਆ ਸੀਗਾ, ਭੜੋਲੀ ਸਾਹਿਬ ਦਾ ਕੀ ਇਤਿਹਾਸ ਹੈਗਾ ਜੀ?
ਹਾਂਜੀ, ਉਹ ਜਿਹੜੇ ਬਾਬਾ ਸੂਰਤੀਆ ਜੀ ਸਨ, ਜਿਸ ਤਰ੍ਹਾਂ ਕਿ ਉਹਨਾਂ ਦੇ ਗ੍ਰਹਿ ਵਿਖੇ ਸਤਿਗੁਰੂ ਜੀ ਦਾ ਨਿਵਾਸ ਹੁੰਦਾ ਸੀ ਔਰ ਪ੍ਰਸ਼ਾਦਾ ਪਾਣੀ ਵੀ ਸਤਿਗੁਰੂ ਜੀ ਉੱਥੇ ਹੀ ਛਕਿਆ ਕਰਦੇ ਸੀ।
ਜੀ, ਜੀ, ਜੀ।
ਉਸ ਵੇਲੇ ਇੰਨੀ ਕਮਾਈ ਨਹੀਂ ਸੀ, ਆਮਦਨਾਂ ਘੱਟ ਹੁੰਦੀਆਂ ਸਨ। ਸੋ ਮਾਤਾ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਵੀ ਸਾਡੀ ਇੱਛਾ ਹੈ ਵੀ ਪ੍ਰਸ਼ਾਦੇ ਪਾਣੀ ਦੀ ਸੇਵਾ ਅਸੀਂ ਆਪ ਜੀ ਦੀ ਕਰੀਏ, ਪਰ ਜਿਹੜੀ ਰਸਤਾ ਉਹ ਸਮਾਪਤ ਹੋ ਗਈ।
ਜੀ।
ਸਤਿਗੁਰੂ ਜੀ ਨੇ ਕਿਹਾ ਵੀ ਕੋਈ ਗੱਲ ਨਹੀਂ ਮਾਤਾ, ਤੂੰ ਚਿੰਤਾ ਨਾ ਕਰ, ਚੱਕੀ ਵਿੱਚੋਂ ਦਾਣੇ ਲੈ ਕੇ ਆ। ਮਾਤਾ ਜੀ ਚੱਕੀ ਵਿੱਚੋਂ ਦਾਣੇ ਲੈ ਕੇ ਆਏ ਔਰ ਸਤਿਗੁਰਾਂ ਦੇ ਕਰ ਕਮਲਾਂ ਤੇ ਰੱਖ ਦਿੱਤੇ। ਸਤਿਗੁਰੂ ਜੀ ਨੇ ਆਪਣੇ ਪਾਵਨ ਕਰ ਕਮਲਾਂ ਨਾਲ ਉਹਨਾਂ ਦਾ ਜਿਹੜਾ ਭੜੋਲਾ ਸੀ ਘਰ, ਉਸ ਭੜੋਲੇ ਵਿੱਚ ਪਾ ਦਿੱਤੇ ਔਰ ਵਰ ਦਿੱਤਾ ਕਿ ਅੱਜ ਤੋਂ ਬਾਅਦ ਤੁਸੀਂ ਢੱਕਣ ਚੱਕੇ ਨਾ ਦੇਖਿਓ, ਤੁਹਾਡੇ ਘਰੇ ਕਦੇ ਵੀ ਲੰਗਰ ਦੀ ਥੋਟ ਨਹੀਂ ਆਵੇਗੀ।
ਜੀ, ਅੱਛਾ ਜੀ।
ਇਸ ਤਰ੍ਹਾਂ ਕਰਕੇ ਕਹਿੰਦੇ ਨੇ ਵੀ 5 ਪੀੜ੍ਹੀਆਂ ਤੱਕ ਤਕਰੀਬਨ 180 ਸਾਲ ਨਿਰੰਤਰ ਲੰਗਰ ਚੱਲਦੇ ਰਹੇ। ਪੰਜਵੀਂ ਪੀੜ੍ਹੀ ਦੇ ਵਿੱਚ ਉਹ ਢੱਕਣ ਚੱਕ ਦਿੱਤਾ, ਜੋ ਕਿ ਜਿਹੜੀ ਬਰਕਤ ਸੀ ਉਹ ਸਮਾਪਤ ਹੋ ਗਈ।
ਜੀ ਜੀ।
ਅੱਜ ਉੱਥੇ ਗੁਰਦੁਆਰਾ ਸ੍ਰੀ ਹਵੇਲੀ ਸਾਹਿਬ, ਜਿਸ ਨੂੰ ਭੜੋਲਾ ਸਾਹਿਬ ਵੀ ਕਿਹਾ ਜਾਂਦਾ, ਸੁਸ਼ੋਭਿਤ ਹੈ।
ਇਸੇ GurudwaraSahib ਦੇ ਨਾਲ ਹੀ ਹੈ ਜੀ ਉਹ?
ਹਾਂ, ਬੈਕ ਸਾਈਡ ਦਾ।
ਜੀ ਜੀ। ਜੇ ਗੱਲ ਕੀਤੀ ਗੁਰੂ ਆਪਣੇ ਬਾਬਾ ਜੀ, ਗੁਰੂ ਸਾਹਿਬ ਜਦੋਂ ਇੱਥੇ ਆਏ ਨੇ, ਸਾਰਾ ਇਹ ਕਹਿ ਸਕਦੇ ਹਾਂ ਇੱਥੇ ਸੁਸ਼ੋਭਿਤ ਹੈਗਾ, ਕਿਹੜੇ ਕਿਹੜੇ ਖਾਸ ਤੌਰ ਤੇ ਦਿਨ ਜਿਹੜੇ ਨੇ ਇੱਥੇ ਮਨਾਏ ਜਾਂਦੇ ਨੇ?
ਹਾਂਜੀ, ਇੱਥੇ ਬੰਦੀ ਛੋੜ ਦਿਵਸ ਜਿਹੜਾ ਦੀਪਾਵਲੀ, ਉਹ ਬਹੁਤ ਹੀ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਨਾਲ,
ਕਿਉਂਕਿ ਉਹਨਾਂ ਉਸ ਸਮੇਂ ਸੀ ਜਦੋਂ 52 ਰਾਜਿਆਂ ਨੂੰ ਰਿਹਾ ਕਰਾਇਆ ਸੀ ਗਵਾਲੀਅਰ ਦੇ ਕਿਲੇ 'ਚੋਂ।
ਦੇਸਾਂ ਵਿਦੇਸਾਂ ਤੋਂ ਬਹੁਤ ਸੰਗਤਾਂ ਇੱਥੇ ਆਉਂਦੀਆਂ ਨੇ ਦਰਸ਼ਨ ਦਿਦਾਰਿਆਂ ਵਾਸਤੇ, ਬੰਦੀ ਛੋੜ ਦਿਵਸ ਤੇ ਵਿਸ਼ੇਸ਼ ਤੌਰ ਤੇ ਸੰਗਤਾਂ ਇੱਥੇ ਪਹੁੰਚਦੀਆਂ ਨੇ। ਬਾਕੀ ਇਸ ਪਾਵਨ ਸਥਾਨ ਤੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ ਔਰ ਸਮੇਂ-ਸਮੇਂ ਦੇ ਨਾਲ ਗੁਰਮਤਿ ਸਮਾਗਮ ਹੁੰਦੇ ਰਹਿੰਦੇ।
ਜੀ, ਤਾਂ ਤੁਹਾਨੂੰ ਅਸੀਂ ਭੜੋਲੀ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ, ਜਿਹੜੀ ਹਵੇਲੀ ਦਾ ਜ਼ਿਕਰ ਬਾਬਾ ਜੀ ਨੇ ਕੀਤਾ, ਤਾਂ ਇੱਕ ਵਾਰ ਫੇਰ ਦਰਸ਼ਨ ਕਰੋ ਤੇ ਭਾਗਾਂ ਵਾਲੇ ਬਣੋ ਤੁਸੀਂ ਵੀ। ਤੁਸੀਂ ਦੇਖ ਸਕਦੇ ਹੋ ਤੇ ਜੋੜਾ ਸਾਹਿਬ ਤੇ ਮੈਂ ਕਹਿ ਸਕਦਾ ਵੀ ਜੋ ਮੈਂ ਅੱਜ ਦੇਖ ਰਿਹਾ ਵਾਂ ਤੇ ਆਪਣੇ ਆਪ ਨੂੰ ਬਹੁਤ ਹੀ ਭਾਗਾਂ ਵਾਲਾ ਸਮਝ ਰਿਹਾ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋੜਾ ਸਾਹਿਬ ਨੇ, ਉਹਨਾਂ ਦੇ ਦਰਸ਼ਨ ਕਰ ਰਹੇ ਆ, ਜਿਨ੍ਹਾਂ ਦੇ ਚਰਨ ਛੋਏ ਹੋਏ ਨੇ ਇਹਨਾਂ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਚੋਲਾ ਸਾਹਿਬ ਹੈ, ਤੇ ਚੋਲਾ ਸਾਹਿਬ ਬੜੀ ਮੈਂ ਕਹਿ ਸਕਦਾ ਜਦੋਂ ਤੁਸੀਂ ਇਤਿਹਾਸ ਨੂੰ ਜਿੱਥੇ ਯਾਦ ਕਰਦੇ ਹੋ, ਜਦੋਂ ਇਤਿਹਾਸਕ ਚੀਜ਼ਾਂ ਦੇਖਦੇ ਹੋ ਤੇ ਉਹ ਇਤਿਹਾਸਕ ਚੀਜ਼ਾਂ ਦੇਖ ਕੇ ਆਪਣੇ ਆਪ ਦੇ ਵਿੱਚ ਇੱਕ ਖੁਸ਼ੀ ਹੁੰਦੀ ਹੈ, ਇੱਕ ਅਸੀਸ ਮਿਲਦੀ ਹੈ ਅੰਦਰੋਂ ਕਿ ਅਸੀਂ ਕਿਤੇ ਨਾ ਕਿਤੇ ਗੁਰੂ ਸਾਹਿਬ ਦੇ ਦਰਸ਼ਨ ਹੀ ਇਹਦੇ ਵਿੱਚੋਂ ਕਰ ਰਹੇ। ਇੱਧਰ ਪੋਥੀ ਸਾਹਿਬ ਹੈ, ਉਹਦੇ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਤੁਹਾਨੂੰ ਭੜੋਲੀ ਸਾਹਿਬ ਵੀ ਲੈ ਕੇ ਜਾਵਾਂਗੇ, ਜਿੱਥੇ ਹਵੇਲੀ ਦਾ ਜ਼ਿਕਰ ਬਾਬਾ ਜੀ ਨੇ ਕੀਤਾ, ਨਾਲ ਨਿੰਮ ਸਾਹਿਬ GurudwaraSahib ਹੈ, ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ, ਉੱਥੇ ਵੀ ਤੁਹਾਨੂੰ ਅਸੀਂ ਦਰਸ਼ਨ ਦਿਦਾਰੇ ਕਰਾਵਾਂਗੇ। ਆਓ ਜੀ।
ਹਾਂਜੀ ਸਾਧ ਸੰਗਤ ਜੀ, ਇਹ ਉਹ ਪਾਵਨ ਨਿੰਮ ਹੈ ਜਿਸ ਦੇ ਨਾਲ ਸਤਿਗੁਰੂ ਜੀ ਨੇ ਆਪਣਾ ਘੋੜਾ ਬੰਨਿਆ ਸੀ। ਜਦੋਂ ਸਤਿਗੁਰੂ ਜੀ ਇੱਥੇ ਆਏ, ਕਿਸੇ ਮਾਤਾ ਨੂੰ ਕਿਹਾ ਸਤਿਗੁਰੂ ਜੀ ਨੇ ਕਿ ਮਾਤਾ, ਅਸੀਂ ਘੋੜਾ ਬੰਨਣਾ ਹੈ, ਸਾਨੂੰ ਕੋਈ ਜਗ੍ਹਾ ਦੱਸੋ।
ਜੀ।
ਉਹ ਮਾਤਾ ਨੇ ਚੁੱਲ੍ਹੇ ਵਿੱਚੋਂ ਇੱਕ ਕਿੱਲਾ ਕੱਢ ਕੇ ਸਤਿਗੁਰਾਂ ਨੂੰ ਦੇ ਦਿੱਤਾ।
ਜੀ।
ਸਤਿਗੁਰਾਂ ਜੀ ਨੇ ਉਹ ਇੱਥੇ ਕਿੱਲਾ ਗੱਡਿਆ ਤੇ ਉਸ ਦੇ ਨਾਲ ਆਪਣਾ ਘੋੜਾ ਬੰਨਿਆ।
ਜੀ।
ਸਮਾਂ ਪਾ ਕਰਕੇ ਜਿਹੜਾ ਉਹ ਕਿੱਲਾ ਉਹ ਹਰਾ ਹੋ ਗਿਆ ਔਰ ਇਸ ਨਿੰਮ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ।
ਜੀ ਜੀ, ਤਾਂ ਤੁਸੀਂ ਦੇਖ ਸਕਦੇ ਹੋ ਇਹ ਵੀ ਇਤਿਹਾਸਕ ਹੈ। ਦੇਖੋ, ਉਸੇ ਤਰੀਕੇ ਨਾਲ ਸਾਂਭ ਕੇ ਰੱਖੀ ਹੋਈ ਹੈ ਨਿੰਮ ਸਾਹਿਬ ਇਹ, ਜਿੱਥੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀ। ਬਾਬਾ ਜੀ ਨੇ ਜਿਵੇਂ ਦੱਸਦੇ ਨੇ ਘੋੜਾ ਬੰਨਿਆ ਸੀ ਕਿ ਕਿੱਲਾ ਲੱਕੜ ਦਾ ਕਿੱਲਾ ਸੀ, ਮਹਿਜ ਇੱਕ ਕਿੱਲੇ ਨੇ ਘੋੜਾ ਬੰਨਿਆ ਤੇ ਉਹ ਕਿੱਲਾ ਅੱਜ ਹਰਿਆ ਭਰਿਆ ਇੱਕ ਨਿੰਮ ਦਾ ਦਰਖਤ ਬਣ ਗਿਆ, ਜੋ ਨਿੰਮ ਸਾਹਿਬ ਦੇ ਨਾਮ ਨਾਲ ਅੱਜ ਸੁਸ਼ੋਭਿਤ ਹੈ। ਤੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਹਵੇਲੀ ਦੇ, ਉਸ ਜਿੱਥੇ ਗੱਲ ਤੁਰੀ ਹੈਗੀ ਹੈ ਭੜੋਲੇ ਦੀ, ਭੜੋਲੇ ਦੀ ਗੱਲ ਤੁਰੀ ਹੈ, ਭੜੋਲੇ ਦੀ ਤੁਹਾਨੂੰ ਦਰਸ਼ਨ ਕਰਾਵਾਂਗੇ, ਉੱਥੇ ਵੀ ਕਿਸ ਤਰੀਕੇ ਨਾਲ ਉਸ ਸਮੇਂ ਸਥਾਨ ਬਣਿਆ। ਪਿੰਡ ਘੁਡਾਣੀ ਕਲਾਂ ਦੇ ਵਿੱਚ ਹੀ ਗੁਰਦੁਆਰਾ ਭੜੋਲਾ ਸਾਹਿਬ ਹੈ ਤੇ ਗੁਰੂ ਬਾਬਾ ਜੀ ਤੋਂ ਜਾਣਦੇ ਹਾਂ ਇਤਿਹਾਸ ਬਾਰੇ। ਹਾਂਜੀ ਬਾਬਾ ਜੀ, ਉਹੀ ਭੜੋਲਾ ਸਾਹਿਬ ਹੈ ਜਿਸ ਦਾ ਤੁਸੀਂ ਜ਼ਿਕਰ ਕੀਤਾ ਸੀ ਪਹਿਲਾਂ?
ਹਾਂਜੀ, ਇਹ ਜਿਹੜਾ ਭੜੋਲਾ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਜੀ, ਇਹ ਉਸ ਭੜੋਲੇ ਦੀ ਯਾਦ ਦੇ ਵਿੱਚ ਬਣਾ ਕੇ ਰੱਖਿਆ ਗਿਆ ਜਿਸ ਦੇ ਵਿੱਚ ਸਤਿਗੁਰੂ ਜੀ ਨੇ ਦਾਣੇ ਪਾਏ ਸੀ ਅਤੇ ਵਰ ਦਿੱਤਾ ਸੀ ਕਿ ਢੱਕਣ ਚੱਕ ਕੇ ਨਹੀਂ ਦੇਖਣਾ, ਤੁਹਾਡੇ ਕਦੇ ਕਦੇ ਵੀ ਲੰਗਰ ਦੀ ਤੋਟ ਨਹੀਂ ਆਵੇਗੀ।
ਜੀ, ਜੀ।
ਸੋ 180 ਸਾਲ ਤਕਰੀਬਨ ਕਹਿੰਦੇ ਨੇ ਪੰਜ ਪੀੜ੍ਹੀਆਂ ਤੱਕ ਲੰਗਰ ਚੱਲੀ ਗਿਆ।
ਜੀ।
ਪੰਜਵੀਂ ਪੀੜ੍ਹੀ ਨਵੀਂ ਆਈ ਨੂੰ ਉਹਨੇ ਢੱਕਣ ਚੱਕ ਦਿੱਤਾ, ਉਸ ਤੋਂ ਬਾਅਦ ਜਿਹੜੀ ਉਹ ਬਰਕਤ ਸੀ ਉਹ ਸਮਾਪਤ ਹੋ ਗਈ।
ਜੀ, ਉਹ ਪਰਿਵਾਰ ਹੁਣ ਹੈ ਇਸ ਪਿੰਡ ਦੇ ਵਿੱਚ ਜਿਹੜਾ ਪਰਿਵਾਰ ਦਾ ਜ਼ਿਕਰ ਹੋ ਰਿਹਾ ਜੀ?
ਹਾਂਜੀ, ਪਿੰਡ 'ਚ ਵੀ ਹੈਗੇ ਨੇ ਜੀ, ਬਾਕੀ ਬਾਹਰ ਵੀ ਨੇ ਜੀ, ਬਾਹਰ ਚਲੇ ਗਏ ਬੱਚੇ ਤੇ ਚੰਡੀਗੜ੍ਹ ਵੀ ਨੇ ਜੀ, ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਥੇ ਵੀ ਪਰਿਵਾਰ ਹੈਗੇ ਜੀ।
ਜੀ,
ਹਾਂਜੀ।
ਤਾਂ ਤੁਸੀਂ ਵੀ ਭੜੋਲਾ ਸਾਹਿਬ ਦੇ ਦਰਸ਼ਨ ਕਰੋ, ਯਾਦ ਦੇ ਵਿੱਚ ਉਸੇ ਮਿੱਟੀ ਨਾਲ ਕਹਿੰਦੇ ਬਣਾਇਆ ਗਿਆ ਭੜੋਲਾ ਸਾਹਿਬ। ਤੇ ਇਸ ਭੜੋਲਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਦਾਣੇ ਪਾਏ ਸੀ ਤੇ ਵਰ ਦਿੱਤਾ ਸੀ ਵੀ ਇਸ ਭੜੋਲੇ ਦਾ ਢੱਕਣ ਨਹੀਂ ਚੱਕਣਾ, ਬਰਕਤਾਂ ਰਹਿਣਗੀਆਂ, ਕਿਸੇ ਵੀ ਤੋਟ ਨਹੀਂ ਆਏਗੀ, ਲੰਗਰ ਦੀ ਘੱਟੋ ਘੱਟ ਤੋਟ ਨਹੀਂ ਆਏਗੀ, ਭੜੋਲੇ ਦਾ ਢੱਕਣ ਨਹੀਂ ਚੱਕਣਾ। ਪੀੜ੍ਹੀਆਂ ਤੋਂ ਪੀੜ੍ਹੀ ਜਿਹੜੀ ਆ ਉਹ ਲੰਗਰ ਛਕਦੇ ਰਹੀਆਂ ਇਸ ਭੜੋਲੇ ਦੇ, ਜੋ ਗੁਰੂ ਸਾਹਿਬ ਨੇ ਆਸ਼ੀਰਵਾਦ ਦਿੱਤਾ ਸੀ। ਪਰ ਜਦੋਂ ਢੱਕਣ ਚੱਕਿਆ ਗਿਆ ਤਾਂ ਢੱਕਣ ਚੱਕਣ ਤੋਂ ਬਾਅਦ ਜਿਸ ਤਰੀਕੇ ਨਾਲ ਗੁਰੂ ਸਾਹਿਬ ਨੇ ਕਿਹਾ ਸੀ ਢੱਕਣ ਨਹੀਂ ਚੱਕਣਾ, ਉਹ ਢੱਕਣ ਚੱਕ ਦਿੱਤਾ ਗਿਆ। ਤਾਂ 180 ਸਾਲ ਜਿਹੜਾ ਪਰਿਵਾਰ ਵੱਲੋਂ ਇਸੇ ਭੜੋਲਾ ਸਾਹਿਬ ਦੇ ਵਿੱਚੋਂ ਜਿਹੜਾ ਲੰਗਰ ਪਾਣੀ ਆ ਉਹਦੀ ਰਸਦ ਜਿਹੜੀ ਇਸ ਵਿੱਚੋਂ ਆਉਂਦੀ ਰਹੀ ਗੁਰੂ ਸਾਹਿਬ ਦੀ ਕਿਰਪਾ ਨਾਲ। ਤਾਂ ਹੁਣ ਗੁਰਦੁਆਰਾ ਨਿੰਮ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ, ਉੱਥੇ ਤੁਹਾਨੂੰ ਲੈ ਕੇ ਚੱਲਾਂਗੇ ਜਿੱਥੇ ਗੁਰੂ ਸਾਹਿਬ ਦਾ ਇਤਿਹਾਸ ਜਿਹੜਾ ਉਸ ਗੁਰਦੁਆਰਾ ਸਾਹਿਬ ਨਾਲ ਵੀ ਜੁੜਿਆ ਹੋਇਆ। ਸੰਗਤ ਜੀ, ਤੁਹਾਨੂੰ ਅਸੀਂ ਲੈ ਕੇ ਆਏ ਹਾਂ ਹੁਣ ਗੁਰਦੁਆਰਾ ਨਿੰਮ ਸਾਹਿਬ। ਕੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ, ਬਾਬਾ ਜੀ ਨਾਲ ਗੱਲਬਾਤ ਕਰਾਂਗੇ ਤੇ ਸਾਰੀ ਜਾਣਕਾਰੀ ਲਵਾਂਗੇ ਕਿ ਇੱਥੇ ਇਤਿਹਾਸ ਕਿਵੇਂ ਜੁੜਿਆ, ਨਿੰਮ ਸਾਹਿਬ GurudwaraSahib ਦਾ ਨਾਮ ਕਿਵੇਂ ਪਿਆ। ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਹੈ, ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ GurudwaraSahib ਹੈ। ਜਿਵੇਂ ਕਿ ਪਹਿਲਾਂ ਗੱਲ ਕੀਤੀ ਸੀ ਕਿ ਘੁਡਾਣੀ ਕਲਾਂ ਪਿੰਡ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਤਿਹਾਸ ਸਮੋਈ ਬੈਠਾ ਹੈ। ਵੱਡਾ ਇਤਿਹਾਸ ਸਮੋਇਆ ਹੋਇਆ ਘੁਡਾਣੀ ਕਲਾਂ ਪਿੰਡ ਨੇ ਆਪਣੇ ਅੰਦਰ। ਬਾਬਾ ਜੀ ਬੈਠੇ ਨੇ, ਬਾਬਾ ਜੀ ਨਾਲ ਗੱਲਬਾਤ ਕਰਾਂਗੇ ਤੇ ਇਤਿਹਾਸ ਤੇ ਜਿਹੜਾ ਚਾਨਣਾ ਜ਼ਰੂਰ ਪਾਵਾਂਗੇ ਅਸੀਂ। ਤਾਂ ਜਿਹਦੇ ਲਿਖਿਆ, ਸਾਧ ਸੰਗਤ ਜੀ, ਇਹ ਪਾਵਨ ਨਿਸ਼ਾਨੀ ਨਿੰਮ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹੈ।
ਜੋ ਕਿ ਸਤਿਗੁਰ ਜੀ ਨੇ ਦਾਤਣ ਕਰਕੇ ਲਾਈ ਸੀ। ਤੇ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, GurudwaraSahib ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣਨਾ ਪਾਓ ਥੋੜਾ ਜਿਹਾ ਜੀ।
ਸੰਨ 1688 ਈਸਵੀ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਿੰਡ ਦੇ ਬਾਹਰਲੇ ਪਾਸੇ ਜਿੱਥੇ ਗੁਰਦੁਆਰਾ ਦਮਦਮਾ ਸਾਹਿਬ ਹੈ, ਉਸ ਸਥਾਨ ਤੇ ਆ ਕੇ ਇੱਕ ਫਕੀਰ ਕੋਲ ਸੱਚੇ ਪਾਤਸ਼ਾਹ ਨੇ ਵਿਸ਼ਰਾਮ ਕੀਤਾ, ਆਰਾਮ ਲਿਆ, ਦਮ ਲਿਆ, ਜੋ ਕਿ ਉਸ ਸਥਾਨ ਦਾ ਨਾਮ ਦਮਦਮਾ ਸਾਹਿਬ ਰੱਖਿਆ ਗਿਆ।
ਜੀ।
ਉਸ ਸਥਾਨ ਤੋਂ ਇਸ ਪਿੰਡ ਦੇ ਸ਼ਰਧਾਲੂ ਮਹਾਰਾਜ ਛੇਵੇਂ ਪਾਤਸ਼ਾਹ ਦੇ ਬਾਬਾ ਸੂਰਤੀਆ ਜੀ ਛੇਵੇਂ ਪਾਤਸ਼ਾਹ ਨੂੰ ਉਹਨਾਂ ਆਪਣੇ ਗ੍ਰਹਿ ਵਿਖੇ ਲੈ ਕੇ ਆਏ, ਗ੍ਰਹਿ ਵਿਖੇ ਰੱਖਿਆ। ਸੰਧਿਆ ਹੋਈ, ਬੇਨਤੀ ਕਰ ਦਿੱਤੀ, ਸੱਚੇ ਪਾਤਸ਼ਾਹ ਰਾਤ ਹੋ ਗਈ ਹੈ, ਤੁਸੀਂ ਸਾਡੇ ਘਰੇ ਰਹਿਣਾ ਕਰੋ।
ਜੀ।
ਸੱਚੇ ਪਾਤਸ਼ਾਹ ਨੇ ਕਹਿਤਾ, ਭਾਈ ਅਸੀਂ ਇਸ ਸਥਾਨ ਤੇ ਰਾਤ ਰਵਾਂਗੇ। ਉਹਨਾਂ ਦੇ ਘਰੇ ਰਹਿਣ ਦੇ ਪ੍ਰਬੰਧ ਨੂੰ ਮੁੱਖ ਰੱਖਦਿਆਂ ਹੋਇਆਂ ਸੱਚੇ ਪਾਤਸ਼ਾਹ ਦੇ ਨਾਲ ਸਿੰਘਾਂ ਦਾ ਕਾਫਲਾ ਸੀ, ਕਾਫੀ ਸਿੰਘ ਸੀਗੇ।
ਜੀ। ਜੀ।
ਉਹਨਾਂ ਦੇ ਇਸ਼ਨਾਨ ਦਾ ਪ੍ਰਬੰਧ ਇਸ ਸਥਾਨ ਤੇ ਜੋ ਕਿ ਲਖਿਆਣਾ ਟੋਬਾ ਵੱਜਦਾ ਸੀ, ਇਸ ਸਥਾਨ ਤੇ ਤੰਬੂ ਲਗਾ ਕੇ ਉਹਨਾਂ ਦਾ ਨਹਾਉਣ ਦਾ ਪ੍ਰਬੰਧ ਕੀਤਾ ਗਿਆ।
ਜੀ। ਜੀ।
ਸੱਚੇ ਪਾਤਸ਼ਾਹ ਕਹਿੰਦੇ, ਭਾਈ ਇਹ ਸਥਾਨ ਬਹੁਤ ਰਮਣੀਕ ਹੈ, ਸਾਡਾ ਜੀ ਕਰਦਾ ਇੱਥੇ ਸਵਾ ਮਹੀਨਾ ਭਜਨ ਕਰੀਏ।
ਜੀ।
ਸੋ ਇਸ ਤਰੀਕੇ ਨਾਲ ਬਾਬੇ ਸੂਰਤੀਏ ਦੇ ਗ੍ਰਹਿ ਵਿਖੇ ਸੱਚੇ ਪਾਤਸ਼ਾਹ ਨੇ ਰਹਿਸ ਰੱਖੀ। ਇਸ ਸਥਾਨ ਤੇ ਅੰਮ੍ਰਿਤ ਵੇਲੇ ਆ ਕੇ ਇਸ਼ਨਾਨ ਕਰਕੇ ਭਜਨ ਬਾਣੀ ਭਜਨ ਕਰਕੇ ਫਿਰ ਦਿਨ ਚੜ੍ਹੇ ਬਾਬੇ ਸੂਰਤੀਏ ਦੇ ਘਰੇ ਜਾ ਕੇ ਪ੍ਰਸਾਦ ਪਾਣੀ ਛਕਦੇ। ਜਿੱਥੇ ਗੁਰਦੁਆਰਾ ਚੋਲਾ ਸਾਹਿਬ ਉਸ ਸਥਾਨ ਤੇ ਸੱਚੇ ਪਾਤਸ਼ਾਹ ਦੀਵਾਨ ਸਜਾ ਕੇ ਸੰਗਤਾਂ ਨੂੰ ਮਿਲਿਆ ਕਰਦੇ।
ਜੀ।
ਇੱਕ ਦਿਨ ਮੌਜ ਦੇ ਵਿੱਚ ਆਏ, ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਵੇਲੇ ਨਿੰਮ ਦੀ ਦਾਤਣ ਕੀਤੀ ਔਰ ਦਾਤਣ ਦਾ ਬਚਿਆ ਹੋਇਆ ਡੱਕਾ ਉਸ ਟੋਬੇ ਦੇ ਕੰਢੇ ਤੇ ਕੱਢ ਦਿੱਤਾ, ਜੋ ਕਿ ਬਹੁਤ ਭਾਰੀ ਨਿੰਮ ਦੇ ਵਿੱਚ ਰੁੱਸ।
ਜੀ, ਇਹ ਉਹੀ ਨਿੰਮ ਹੈ ਜੀ ਜਿਹਦਾ ਜ਼ਿਕਰ ਤੁਸੀਂ ਕਰ
ਇਹ ਪੁਰਾਤਨ ਨਿੰਮ ਸੀਗੀ ਜੀ, ਉਹ ਟੁੱਟ ਕੇ ਗਿਰ ਚੁੱਕੀ ਹੈ, ਸੁੱਕ ਕੇ। ਉਸ ਨਿੰਮ ਦੀ ਨਿਬੋਲੀ ਇੱਥੇ ਲਾਈ ਗਈ ਸੀ।
ਜੀ।
ਇਹ ਦੁਬਾਰਾ ਫਿਰ ਉਸ ਨਿੰਮ ਦੀ ਨਿਬੋਲੀ ਹੋਈ ਹੈ।
ਜੀ, ਮਤਲਬ ਕਿ ਜਿਹੜੀ ਆ ਤੁਸੀਂ ਥੱਲੇ ਨਿੰਮ ਦੇਖ ਰਹੇ ਹੋ, ਉਹੀ ਹੈ ਜਿਹੜੀ ਗੁਰੂ ਸਾਹਿਬ ਦੀ ਦਾਤਨ ਦੀ ਜਿਹੜੀ ਉਹ ਲਾਈ ਹੋਈ ਸੀ।
ਅਸਲ ਹਾਂ, ਉਹ ਗੁਰੂ ਸਾਹਿਬ ਦੀ ਲਾਈ ਹੋਈ ਸੀ। ਇਸ ਦੀ ਇੱਕ ਲੱਕੜੀ ਦਾ ਟੋਟਾ ਸਾਡਾ ਅੰਦਰ ਵੀ ਸੰਭਾਲ ਕੇ ਰੱਖਿਆ ਹੋਇਆ, ਕਿਉਂਕਿ ਅਸਲ ਨਿੰਬ ਆਹ ਸੀ ਕਿ ਇਸ ਨਿੰਮ ਦੀ ਨਿਬੋਲੀ ਲਾ ਕੇ ਦੁਬਾਰਾ ਇਹ ਬੂਟਾ ਲਾਇਆ ਗਿਆ ਸੀ।
ਜੀ। ਤਾਂ ਤੁਸੀਂ ਵੀ ਦਰਸ਼ਨ ਕਰੋ ਉਸ ਪਵਿੱਤਰ ਨਿੰਮ ਦੇ ਜਿਹਦੇ ਗੁਰੂ ਸਾਹਿਬ ਨੇ ਦਾਤਣ ਕੀਤੀ ਸੀ ਤੇ ਇਹ ਜਿਹੜਾ ਡੱਕਾ ਉਹ ਇੱਥੇ ਗੱਡ ਦਿੱਤਾ ਸੀ ਖੂਹ ਦੇ ਉਹਲੇ, ਜਿਵੇਂ ਬਾਬਾ ਜੀ ਦੱਸਦੇ ਨੇ, ਤੇ ਉਹੀ ਨਿੰਮ ਹੈ ਇਹ ਪੁਰਾਣੀ। ਉਸ ਨਿੰਮ ਦੀ ਨਗੋਲੀ ਕਰਕੇ ਤੇ ਇੱਕ ਹੋਰ ਨਾਲ ਨਿੰਮ ਜਿਹੜੀ ਹੈ ਉਹ ਉੱਗੀ ਹੈ, ਪਰ ਮੈਂ ਕੈਮਰਾਮੈਨ ਨੂੰ ਕਹੂੰਗਾ ਦੁਬਾਰਾ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਇਹ ਉਹੀ ਪਵਿੱਤਰ ਨਿੰਮ ਹੈ ਜਿਹਦਾ ਜ਼ਿਕਰ ਬਾਬਾ ਜੀ ਕਰਦੇ ਨੇ ਕਿ ਗੁਰੂ ਸਾਹਿਬ ਨੇ ਦਾਤਣ ਕੀਤੀ ਤੇ ਜਿਹੜੀ ਉਹਦੀ ਕਹਿ ਸਕਦੇ ਹਾਂ ਡੰਡੀ ਹੁੰਦੀ ਆ ਉਹ ਇੱਥੇ ਗੱਡ ਦਿੱਤੀ ਤੇ ਉਹ ਜਿੱਥੋਂ ਵੱਡੀ ਇੱਕ ਜਿਹੜੀ ਨਿੰਮ ਹੈ ਉਹ ਇੱਥੇ ਉੱਗ ਆਈ ਸੀ ਤੇ ਨਿੰਮ ਸਾਹਿਬ ਦੇ ਨਾਮ ਨਾਲ ਇਹ GurudwaraSahib ਪਿੰਡ ਘੁਡਾਣੀ ਕਲਾਂ ਦੇ ਵਿੱਚ ਸੁਸ਼ੋਭਿਤ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪਿੰਡ ਹੈ ਘੁਡਾਣੀ ਕਲਾਂ, ਘੁਡਾਣੀ ਕਲਾਂ ਪਿੰਡ ਦੇ ਵਿੱਚ ਹੀ ਵੱਡਾ ਇਤਿਹਾਸ ਹੈ। ਜਿਵੇਂ GurudwaraSahib ਚੋਲਾ ਸਾਹਿਬ GurudwaraSahib ਦੀ ਜ਼ਿਕਰ ਕੀਤਾ ਸੀ, ਗੁਰਦੁਆਰਾ ਭੜੋਲੀ ਸਾਹਿਬ ਦਾ ਜ਼ਿਕਰ ਕੀਤਾ ਸੀ ਤੇ ਗੁਰਦੁਆਰਾ ਨਿੰਮ ਸਾਹਿਬ ਹੈ। ਤੇ ਬਾਬਾ ਜੀ ਜਿਵੇਂ ਜ਼ਿਕਰ ਕਰਦੇ ਨੇ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਨੇ ਦਮ ਲਿਆ ਸੀ। ਗੁਰਦੁਆਰਾ ਦਮਦਮਾ ਸਾਹਿਬ ਵੀ ਇਸੇ ਨਗਰੀ ਦੇ ਵਿੱਚ ਸੁਸ਼ੋਭਿਤ ਹੈ। ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਸ ਪਵਿੱਤਰ ਇਤਿਹਾਸ ਨਾਲ ਜੋੜਿਆ।
ਇਸ ਸਰੋਵਰ।
ਤੇ ਅੱਗੇ ਸਰੋਵਰ ਵੀ ਦੱਸਦੇ, ਸਰੋਵਰ ਦਾ ਇਤਿਹਾਸ ਬਾਬਾ ਜੀ, ਇੱਥੇ ਗੁਰੂ ਸਾਹਿਬ ਇਸ਼ਨਾਨ ਕਰਿਆ ਕਰਦੇ ਸੀ ਤੇ ਉਹੀ ਪਵਿੱਤਰ ਸਰੋਵਰ ਜਿਹੜਾ ਇੱਥੇ ਸੁਸ਼ੋਭਿਤ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਇਤਿਹਾਸਿਕ ਗੁਰੂ ਘਰ ਬਣਿਆ ਹੋਇਆ ਗੁਰਦੁਆਰਾ, ਜਿਹੜਾ ਪਿੰਡ ਘੁਡਾਣੀ ਕਲਾਂ ਹੈਗਾ। ਮੈਨੂੰ ਲੱਗਦਾ ਵੀ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਏਗਾ GurudwaraSahib ਬਾਰੇ, ਪਰ ਸਾਨੂੰ ਅੱਜ ਲੋੜ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਪੀੜ੍ਹੀ ਨੂੰ, ਆਪਣੇ ਆਲੇ ਦੁਆਲੇ ਨੂੰ ਅਸੀਂ ਇਤਿਹਾਸ ਨਾਲ ਜੋੜੀਏ। ਉਹ GurudwaraSahib, ਉਹ ਧਾਰਮਿਕ, ਉਹ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਜ਼ਰੂਰ ਕਰਵਾਈਏ, ਜਿਹੜੇ ਸਾਨੂੰ ਇਤਿਹਾਸ ਦੇ ਨਾਲ ਜੋੜਦੇ ਨੇ, ਜਿਹੜੇ ਸਾਨੂੰ ਸਾਡੇ ਵਿਰਸੇ ਦੇ ਨਾਲ ਜੋੜਦੇ ਨੇ। ਤਾਂ ਇਹ ਉਹੀ ਸਰੋਵਰ ਹੈ ਜਿੱਥੇ ਗੁਰੂ ਸਾਹਿਬ ਕਿਸੇ ਸਮੇਂ ਇਸ਼ਨਾਨ ਕਰਿਆ ਕਰਦੇ ਸਨ। ਗੁਰਦੁਆਰਾ ਨਿੰਮ ਸਾਹਿਬ 'ਚ ਜਿੱਥੇ ਪੁਰਾਤਨ ਉਹ ਇਤਿਹਾਸਕ ਨਿੰਮ ਸਾਹਿਬ ਸੁਸ਼ੋਭਿਤ ਹੈ, ਉੱਥੇ ਇੱਕ ਹੋਰ ਇਤਿਹਾਸ ਨਾਲ ਜੁੜੀ ਹੋਈ ਚੀਜ਼ ਤੁਹਾਨੂੰ ਦਿਖਾਵਾਂਗੇ। ਬਾਬਾ ਜੀ, ਇਹਦੇ ਬਾਰੇ ਥੋੜ੍ਹਾ ਚਾਨਣਾ ਪਾਓ ਜੀ।
ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਇਸ ਸਥਾਨ ਤੇ ਆਏ ਨਾ, ਬਾਬਾ ਸੂਰਤਿਆ ਜੀ ਨੇ ਉਹਨਾਂ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਮੰਜੀ ਭੇਟ ਕੀਤੀ, ਜਿਸ ਤੇ ਸਤਿਗੁਰ ਬੈਠ ਕੇ ਇੱਥੇ ਭਜਨ ਕਰਿਆ ਕਰਦੇ ਸੀ।
ਜੀ।
ਇਹ ਉਸ ਮੰਜੀ ਸਾਹਿਬ ਦਾ ਬਾਣ ਤੇ ਉਸ ਦੀ ਦੌਣ ਹੈ ਇਹ।
ਜੀ।
ਉਸ ਸਮੇਂ ਸੱਚੇ ਪਾਤਸ਼ਾਹ ਨੇ 45 ਦਿਨ ਇਸ ਮੰਜੀ ਤੇ ਬੈਠ ਕੇ ਇਸ ਸਥਾਨ ਤੇ ਭਜਨ ਕੀਤਾ।
ਜੀ, ਤਾਂ ਤੁਸੀਂ ਵੀ ਦਰਸ਼ਨ ਕਰੋ ਉਸ ਪਵਿੱਤਰ ਕਹਿ ਸਕਦੇ ਹਾਂ ਦੌਣ ਤੇ ਬਾਣ ਜਿਹਨੂੰ ਕਹਿ ਦਿੰਦੇ ਹਾਂ ਆਪਾਂ। ਮੰਜੀਆਂ ਜਿਹੜੀਆਂ ਪੁਰਾਣੀਆਂ ਇਸ ਤਰੀਕੇ ਨਾਲ ਬਣਦੀਆਂ ਸਨ, ਤਾਂ ਇਸ ਦੌਣ ਤੇ ਬਾਣ ਦੀ ਬਣੀ ਹੋਈ ਮੰਜੀ ਉੱਤੇ ਗੁਰੂ ਸਾਹਿਬ ਆਸਣ ਲਾਉਂਦੇ ਸਨ, ਉੱਤੇ ਬਹਿ ਕੇ ਭਜਨ ਬੰਦਗੀ ਜਿਹੜੀ ਹੈ ਉਹ ਕਰਦੇ ਸਨ ਗੁਰੂ ਸਾਹਿਬ। ਤਾਂ ਤੁਸੀਂ ਇਤਿਹਾਸਕ ਉਹ ਚੀਜ਼ ਦੇਖ ਸਕਦੇ ਹੋ ਜਿਹੜੀ ਬੜੀ, ਮੈਂ ਕਹਿ ਸਕਦਾ ਬੜੀ ਵਧੀਆ ਤਰੀਕੇ ਦੇ ਨਾਲ ਇੱਥੇ ਕਹਿ ਸਕਦੇ ਹਾਂ ਰੱਖੀ ਹੋਈ ਹੈ, ਸੰਭਾਲੀ ਹੋਈ ਹੈ, ਸਾਂਭ ਸੰਭਾਲ ਕੀਤੀ ਹੋਈ ਹੈ, ਕਿਉਂਕਿ ਜ਼ਰੂਰੀ ਹੈ ਵੀ ਸਾਡੇ ਇਤਿਹਾਸ ਦੇ ਵਿੱਚ ਜੋ ਕੁਝ ਵਾਪਰਿਆ ਉਹਨੂੰ ਸਾਂਭ ਕੇ ਰੱਖਿਆ ਜਾਵੇ, ਆਉਣ ਵਾਲੀ ਪੀੜ੍ਹੀ ਨੂੰ ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿੱਤੀ ਜਾਵੇ। ਤਾਂ ਤੁਹਾਨੂੰ ਦੁਬਾਰਾ ਕਹੂੰਗਾ, ਕੈਮਰਾਮੈਨ ਇੱਕ ਵਾਰ ਦੁਬਾਰਾ ਦਰਸ਼ਨ ਤੁਹਾਨੂੰ ਕਰਾਵਾਂਗੇ ਉਸ ਸਮੇਂ ਦੀ ਇਹ ਦੌਣ ਆ ਤੇ ਬਾਣ ਆ ਜਿਹਦੇ ਨਾਲ ਮੰਜੀ ਬੁਣੀ ਹੋਈ ਸੀ ਤੇ ਮੰਜੀ ਉੱਤੇ ਗੁਰੂ ਸਾਹਿਬ ਆਸਣ ਕਰਦੇ। ਤਾਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਚੈਨਲ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਤਾਂ ਜੋ ਅਸੀਂ ਤੁਹਾਨੂੰ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਹੋਰ ਇਤਿਹਾਸਕ ਤੱਥਾਂ ਬਾਰੇ ਦੱਸ ਸਕੀਏ, ਇਤਿਹਾਸਕ ਚੀਜ਼ਾਂ ਬਾਰੇ ਦੱਸ ਸਕੀਏ, ਭਾਵੇਂ ਉਹ ਧਾਰਮਿਕ ਪੱਖ ਤੋਂ ਨੇ, ਭਾਵੇਂ ਉਹ ਕਿਸੇ ਵੀ ਪੱਖ ਤੋਂ ਨੇ, ਹਰ ਚੀਜ਼ ਦਾ ਤੁਹਾਨੂੰ ਅਸੀਂ ਚਾਨਣਾ ਜਿਹੜਾ ਉਹ ਪਾ ਸਕੀਏ। ਇਸ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।